ਚੰਗਾ ਬਾਈ ਫਿਰ।
ਓਕੇ ਬਾਈ।
ਸਤਿ ਸ਼੍ਰੀ ਅਕਾਲ। ਤਰੀਕ 26 ਅਪ੍ਰੈਲ, ਖੜ੍ਹੇ ਆਂ ਆਪਾਂ ਮਸਾਫੀ, ਹੈ ਨਾ? ਮਸਾਫੀ ਤੋਂ ਚੱਲ ਕੇ ਹੁਣ ਚੱਲੇ ਆਂ ਦੁਬਈ ਵੱਲ ਨੂੰ, ਤੇ ਦੁਬਈ ਨੂੰ ਅੱਜ ਟਰੱਕ 'ਤੇ ਜਾਵਾਂਗੇ, ਟਰੱਕ ਵਾਲਾ, ਟਰਾਲੇ ਵਾਲਾ ਐਕਸਪੀਰੀਅੰਸ ਵੀ ਕਰਾਂਗੇ। ਤੇ ਧੰਨਵਾਦ ਬਾਈ ਤੁਹਾਡਾ, ਨਿੰਮੇ ਬਾਈ ਹੋਰਾਂ ਕੋਲ ਚੱਲੇ ਆਂ। ਚੰਗਾ ਜੀ, ਸਤਿ ਸ਼੍ਰੀ ਅਕਾਲ। ਆਹ ਸਾਹਮਣੇ ਮਸਾਫੀ ਦਾ ਹਸਪਤਾਲ, ਚੂਹੇ ਰੰਗੇ ਪਹਾੜ, ਪਹਾੜ ਤੋਂ ਬਾਅਦ ਆਹ ਇੱਕ ਟਰਾਲਾ, ਤੇ ਆਹ ਹੁਣ ਆਪਾਂ ਚੱਲੇ ਆਂ ਆਹ ਗੱਡੀ 'ਚ ਅੱਜ। ਆਹ ਇੱਥੋਂ ਦਾ ਮਾਹੌਲ ਚੰਗਾ ਸੀਗਾ, ਸਾਫ਼ ਸੁਥਰਾ ਵਧੀਆ ਹੈ। ਆਹ ਸ਼ਹਿਰ ਮਸਾਫੀ ਤੇ ਛੋਟੀਆਂ ਛੋਟੀਆਂ ਦੁਕਾਨਾਂ, ਬਾਜ਼ਾਰ ਤੇ ਕਮਾਲ ਦਾ ਯਾਰ, ਸੋਹਣਾ ਹੈ, ਸਾਫ਼ ਸੁਥਰਾ ਹੈ ਤੇ ਭੀੜ ਵੀ ਘੱਟ ਹੈ, ਆਬਾਦੀ ਘੱਟ ਹੈ ਇੱਥੋਂ ਦੀ, ਕਿਉਂਕਿ ਇਹ ਇੱਕ ਕੋਨਾ ਲੱਗ ਜਾਂਦਾ ਹੈ ਬਿਲਕੁਲ UAE ਦਾ। ਤੇ ਆਬਾਦੀ ਘੱਟ ਹੋਣ ਕਰਕੇ ਆਹ ਦੇਖ ਲਓ ਗੱਡੀਆਂ ਵੀ ਘੱਟ ਨੇ ਤੇ ਪਰ ਸੋਹਣਾ ਹੈ, ਆਲੇ ਦੁਆਲੇ ਸਾਰਾ ਪਹਾੜਾਂ 'ਚ ਘਿਰਿਆ ਏ। ਤੇ ਮਸਾਫੀ ਤੋਂ ਦੁਬਈ ਵੱਲ ਨੂੰ ਚੱਲੇ ਆਂ ਆਪਾਂ ਬਾਈ ਅਮਰੀਕ ਹੋਰਾਂ ਨਾਲ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਹਾਂਜੀ, ਵਧੀਆ।
ਬਾਈ ਅਮਰੀਕ ਸਿੰਘ ਜੀ ਪਿੰਡ ਬਹਿਲੂੰ, ਤੇ ਇਹਨਾਂ ਨਾਲ ਹੁਣ ਆਪਾਂ ਦੁਬਈ ਵੱਲ ਨੂੰ ਚਾਲਾ ਮਾਰਿਆ ਏ। ਨੈਸ਼ਨਲ ਬੈਂਕ ਆਫ ਫਜੀਰਾ। ਤੇ ਹਜੇ ਸਾਰੇ ਹੀ ਜਿਹੜੇ ਬਾਜ਼ਾਰ ਆ ਬੰਦ ਆ, ਸਮਾਂ ਸਵੇਰ ਦਾ 8:30 ਦਾ, ਤੇ ਹੌਲੀ ਹੌਲੀ ਇਹ ਖੁੱਲ੍ਹਣਗੇ। ਖਲਕਤ ਅਜੇ ਸਾਰੀ ਸੁੱਤੀ ਪਈ ਹੈ ਤੇ ਹੌਲੀ ਹੌਲੀ ਜਿਹੜੇ ਆ ਬਾਜ਼ਾਰ ਭਰਨਗੇ। ਕਿਆ ਨਜ਼ਾਰਾ ਏ। ਜਿਸ ਦਿਨ ਦੇ UAE ਆਏ ਆ, ਵੱਖ-ਵੱਖ ਵੀਰਾਂ ਦੇ ਨਾਲ ਵੱਖ-ਵੱਖ ਗੱਡੀਆਂ 'ਚ ਘੁੰਮੇ, ਤੇ ਕਦੇ ਦੁਬਈ ਤੋਂ ਕਿਤੇ, ਕਦੇ ਕਿਤੇ, ਕਦੇ ਰਾਸ ਅਲ ਖੈਮਾ, ਕਦੇ ਅਬੂ ਧਾਬੀ। ਤੇ ਹੁਣ ਆ ਕੇ ਆਪਾਂ ਜਿਹੜੇ ਆ ਵੱਡੀ ਗੱਡੀ 'ਚ ਬੈਠੇ ਆ, ਜਿਹੜੀਆਂ ਗੱਡੀਆਂ ਕਰਕੇ ਸਾਡਾ ਕਿ ਲਾ ਲਓ ਪਿੱਛੇ ਪਿਛੋਕੜ punjab ਚੱਲਦਾ ਹੈ, ਜਿਹਨਾਂ ਗੱਡੀਆਂ ਕਰਕੇ ਸਾਡੇ ਘਰਾਂ 'ਚ ਦੀਵੇ ਬਲਦੇ ਆ, ਉਹ ਗੱਡੀ 'ਚ ਆਪਾਂ ਹੁਣ ਬੈਠੇ ਆ। ਕਿਉਂਕਿ ਸਾਡੇ ਜਿਹੜੇ ਜ਼ਿਆਦਾਤਰ ਵੀਰ ਨੇ ਉਹ ਪੰਜਾਬੋਂ ਆਉਂਦੇ ਨੇ ਤੇ ਇੱਥੇ ਆ ਕੇ ਜਿਹੜੇ ਗੱਡੀਆਂ ਹੀ ਚਲਾਉਂਦੇ ਨੇ, ਤੇ ਉਹ ਗੱਡੀ 'ਚ ਆਪਾਂ ਬੈਠੇ ਆ। ਤੇ ਗੱਡੀ ਜਿਹੜੀ ਆ ਉਹ ਇਹ ਕਿਹੋ ਜਿਹੀ ਅੰਦਰ ਤੇ ਵੀ ਤੁਹਾਨੂੰ ਮੋਟਾ ਮੋਟਾ ਜਿਹਾ ਦਿਖਾ ਦਿੰਦੇ ਨੇ ਤੇ ਕਿਹੋ ਜਿਹੇ ਮਾਡਲ ਨੇ, ਤੇ ਚੰਗਾ ਹੈ। ਤੇ ਨਾਲ ਆਪਣੇ ਬਾਈ ਅਮਰੀਕ ਹੋਣੀ, ਤੇ ਇਹਨਾਂ ਨਾਲ ਆਪਾਂ ਸਫ਼ਰ ਕਰ ਰਹੇ ਹਾਂ ਅੱਜ ਮਸਾਫੀ ਤੋਂ ਦੁਬਈ ਤੱਕ ਦਾ। ਆਹ ਫਰਾਈਡੇ ਮਾਰਕੀਟ ਇੱਥੋਂ ਦੀ ਇਹਨਾਂ ਦੀ ਲਾ ਲਓ ਵੀ ਇੱਕ ਮੁੱਖ ਬਾਜ਼ਾਰ ਹੈ, ਜਿੱਥੋਂ ਸਾਰਾ ਕੁਝ ਉਹਨਾਂ ਨੂੰ ਖਰੀਦਣ ਨੂੰ ਸਬਜ਼ੀਆਂ ਸੁਬਜ਼ੀਆਂ ਮਿਲ ਜਾਂਦਾ। ਤੇ ਗੱਲ ਕਰਦੇ ਸੀ ਆਪਾਂ ਆਹ ਟਰਾਲੇ ਦੀ। ਇਹ ਟਰਾਲਾ ਜਿਹੜਾ ਹੈ, ਕਿਹੜੀ ਕੰਪਨੀ ਦਾ ਬਈ ਇਹ?
ਇਹ ਜਿਹੜੀ ਰਨਾਲਟ ਕੰਪਨੀ ਹੈ ਜੀ।
ਰਨਾਲਟ ਦਾ।
ਹਾਂਜੀ, ਹਾਂਜੀ, ਤੇ ਯੂਨਾਈਟਿਡ ਰੈਡੀ ਮਿਕਸ ਦੀ ਗੱਡੀ ਹੈ।
ਯੂਨਾਈਟਿਡ ਰੈਡੀ ਮਿਕਸ ਦੀ ਗੱਡੀ ਆ ਤੇ ਸਵੀਡਨ ਦਾ ਇਹ ਜਿਹੜਾ ਹੈ ਮਾਡਲ ਹੈ, ਮਤਲਬ ਕਿ ਸਵੀਡਨ ਦੀ ਜਿਹੜਾ ਆ ਤਿਆਰ ਹੋਇਆ ਹੈ ਤੇ ਸੋਹਣਾ ਹੈ, ਅੰਦਰੋਂ ਸਾਰੀਆਂ ਫੈਸਿਲਿਟੀਆਂ ਨੇ ਵੀ ਲਾ ਲਓ ਜਿਹੜੇ ਯੂਰਪ ਦੇ ਆਪਾਂ ਟਰਾਲਿਆਂ 'ਚ ਦੇਖਦੇ ਆ, ਉਹ ਸਾਰਾ ਕੁਝ ਇਹਦੇ 'ਚ ਦਿੱਤਾ ਹੈ। ਉੱਪਰ ਚਾਹੇ ਫਰਿੱਜ ਹੋਵੇ ਤਾਂ ਹੋਰ ਵੀ ਕਈ ਚੀਜ਼ਾਂ, ਡੈਸ਼ਬੋਰਡ, ਸਮਾਨ ਰੱਖਣ ਲਈ। ਤੇ ਖਾਣ ਪੀਣ ਦਾ ਵੀ ਪੂਰਾ ਮਾਹੌਲ ਨਾਲ ਹੀ ਲੈ ਕੇ ਚੱਲਦੇ ਆ। ਪਿੱਛੇ ਜਿਹੜਾ ਬੈੱਡ ਹੈ ਸੌਣ ਲਈ, ਤੇ ਇੱਕ ਫੋਨ ਵੀ ਦਿੱਤਾ ਹੈ। ਇਹ ਫੋਨ ਕਾਹਦਾ? ਐਮਰਜੈਂਸੀ ਕਾਲ ਲਈ।
ਹਾਂਜੀ ਹਾਂਜੀ।
ਤੇ ਉੱਥੇ ਵੀ ਚਾਰਜਿੰਗ ਵਾਲਾ ਦਿੱਤਾ। ਤੇ ਚੰਗਾ ਹੈ ਯਾਰ, ਪਿੱਛੇ ਵੀ ਏਸੀ ਹੈ ਸੌਣ ਲਈ, ਲਾਈਟਿੰਗ ਆ, ਉੱਪਰ ਸਨ ਰੂਫ ਵੀ ਹੈਗਾ। ਇਹ ਸਨ ਰੂਫ ਵੀ ਖੁੱਲਦਾ ਬਈ, ਹੈ ਨਾ?
ਹਾਂਜੀ, ਖੁੱਲ੍ਹਦਾ ਜੀ।
ਚੰਗਾ ਯਾਰ, ਬੜੇ ਸੋਹਣੇ ਟਰਾਲੇ ਆ ਤੁਹਾਡੇ। ਹੁਣ ਉਹ ਨਹੀਂ ਰਿਹਾ ਵਾ ਵੀ ਪਹਿਲਾਂ ਵਾਲੇ ਵਾਂਗੂ ਵੀ ਪੁਰਾਣੇ ਪੁਰਾਣੇ ਜਿਹੇ ਆ। ਕਮਾਲ ਹੈ। ਇਹ ਜਿਹੜਾ ਸ਼ੀਸ਼ੇ ਹੀ ਦੇਖ ਲਓ, ਤਿੰਨ ਲਾਏ ਇਹਨਾਂ ਨੇ। ਇੱਕ ਇੱਥੇ ਕੁ ਵੀ ਲੱਗਿਆ ਆ, ਇੱਕ ਆਹ ਲੱਗਿਆ ਆ। ਲੈ, ਬਟਨ ਨਾਲ ਹੀ ਸਨਰੂਫ ਖੁੱਲ ਗਿਆ। ਚੰਗੇ ਆ ਬਈ ਯਾਰ ਤੁਹਾਡੇ ਟਰੱਕ ਨਾ, ਤੇ ਨਵੇਂ ਹੀ ਕਢਾਉਂਦੇ ਆ। ਬਾਈ ਕਹਿੰਦਾ ਅਸੀਂ ਨਾ ਸਾਡੇ ਸਾਰੇ ਨਵੇਂ ਹੀ ਆ, ਹਨਾ, ਕਿ ਸੈਕਿੰਡ ਹੈਂਡ ਕੋਈ ਨਹੀਂ ਲਿਆਂਦਾ ਇਹਨਾਂ ਨੇ, ਸਾਰੇ ਹੀ ਨਵੇਂ ਆ।
ਹਾਂਜੀ
ਤੇ ਆਹ ਵੀ ਤਜਰਬਾ ਇੱਕ ਯਾਰ। ਤੇ ਇਹਨਾਂ ਦਾ ਕੰਮ ਕਿਆ ਹੈ? ਕੰਮ ਇਹਨਾਂ ਦਾ ਕ੍ਰੈਸ਼ਰ ਤੋਂ ਮਾਲ ਚੱਕਦੇ ਆ ਤੇ ਅਲੱਗ-ਅਲੱਗ ਜਗ੍ਹਾ ਜਿਹੜਾ ਸੁੱਟਦੇ ਆ, ਹਨਾ ਜੀ?
ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਇਹ ਮਾਲ ਸੁੱਟਣ ਚੱਲੇ ਨੇ ਦੁਬਈ।
ਦੁਬਈ ਚੱਲੇ।
ਦੁਬਈ ਕਿਹੜੀ ਜਗ੍ਹਾ?
ਦੁਬਈ ਚੱਲੇ ਆਪਣਾ ਰੈਸਲ ਖੋਰ।
ਰੈਸਲ ਖੋਰ। ਤੇ ਚੱਕਿਆ ਇਹਨਾਂ ਨੇ ਇੱਥੋਂ ਮਸਾਫੀ ਤੋਂ, ਹੈ ਨਾ?
ਹਾਂਜੀ ਹਾਂਜੀ, ਮਸਾਫੀ ਤੋਂ ਪੱਕਾ ਇੱਥੇ ਚੱਕਦੇ ਆ, ਕ੍ਰੈਸ਼ਰ ਹੈ ਰਵਾਬ ਦਾ ਜੀ।
ਹਾਂ, ਇਹਨਾਂ ਦੇ ਰਵਾਬ ਦਾ ਇੱਥੇ ਹੀ ਕ੍ਰੈਸ਼ਰ ਹੈ, ਇੱਥੋਂ ਸਮਾਨ ਚੱਕਦੇ ਆ ਤੇ ਇਹ ਅਲੱਗ-ਅਲੱਗ ਜਗ੍ਹਾ ਸੁੱਟਦੇ ਨੇ। ਤੇ ਬਾਈ ਹੋਣੀ ਚੱਲੇ ਨੇ ਆ ਦੁਬਈ ਰਸਲ ਖੋਰ। ਤੇ ਇੱਧਰ ਦੀ ਗੱਲ ਕਰੀਏ ਤਾਂ ਆਹ ਜਿਹੜੇ ਪਹਾੜ ਹੈ, ਇਹਨਾਂ ਪਰ ਉੱਡਦੀ ਧੂੜ ਦੱਸਦੀ ਹੈ ਕਿ ਬਈ ਇੱਥੇ ਜਿਹੜੇ ਕ੍ਰੈਸ਼ਰ ਚੱਲਦੇ ਆ। ਆਹ ਤੁਹਾਨੂੰ ਥੱਲੇ ਨਜ਼ਰ ਪੈ ਜਾਣੇ ਆ ਤਿੰਨ ਪ੍ਰਕਾਰਾਂ ਦਾ। ਆਹ ਸਾਰੇ ਜਿੱਦਾਂ ਕ੍ਰੈਸ਼ਰ ਲੱਗੇ ਆ, ਇਹਨਾਂ ਕ੍ਰੈਸ਼ਰਾਂ 'ਚ ਪਹਾੜ ਜਿਹੜੇ ਆ ਉਹ ਖੋਰਦੇ ਆ, ਕੱਟਦੇ ਆ, ਕ੍ਰਸ਼ ਕਰਕੇ ਤੇ ਦੁਬਾਰਾ ਇਹਨਾਂ ਨੂੰ ਦੁਬਈ ਵੱਲ ਜਾਂ ਹੋਰ ਜਿੱਥੇ ਜਿੱਥੇ ਲੋੜ ਹੈਗੀ ਇਹਦਾ ਮਾਲ ਸੁੱਟਦੇ ਆ, ਉੱਥੇ ਪਹੁੰਚਾ ਜਾਂਦੇ ਆ। ਇਹ ਸਾਰਾ ਹੀ ਕਿਤੇ ਨਾ ਕਿਤੇ ਇੱਥੇ ਜਿਹੜਾ ਆਹ ਇਲਾਕਾ ਬਹੁਤਾ ਡਿਪੈਂਡ ਆ ਕ੍ਰੈਸ਼ਰ ਲਾਈਨ ਦੇ ਉੱਤੇ। ਆ ਸਾਹਮਣੇ ਇੱਕ ਬੋਰਡ ਲੱਗਿਆ ਮਸਾਫੀ ਕ੍ਰੈਸ਼ਰ। ਇਹ ਜਿਹੜਾ ਹੈ ਲਾ ਲਓ ਮਸਾਫੀ ਦਾ ਸ਼ਹਿਰ ਦਾ ਸਭ ਤੋਂ ਵੱਡਾ ਕ੍ਰੈਸ਼ਰ ਦੱਸਦੇ ਆ ਤੇ ਵੱਡੇ ਲੈਵਲ ਤੇ ਆ। ਬਾਕੀ ਜਿਹੜੇ ਆ ਮਿਨੀ ਕ੍ਰੈਸ਼ਰ ਬੜੇ ਆ, ਛੋਟੇ ਛੋਟੇ ਤਾਂ ਹੈਗੇ ਹੀ ਆ, ਪਰ ਵੱਡਾ ਜਿਹੜਾ ਉਹ ਮਸਾਫੀ ਕ੍ਰੈਸ਼ਰ। ਠੰਡਾ ਏ।
ਹਾਂਜੀ, ਆਪਣਾ ਬਲਦੀਆ ਪਰਚੀ ਹੈ ਜੀ।
ਬਲਦੀ ਆ ਪਰਚੀ।
ਹਾਂ, ਬਲਦੀਆ ਲੱਗਦਾ ਜਦੋਂ।
ਕਿੰਨੀ ਲੱਗਦੀ?
ਇਹ ਹੁਣ ਇਹ 420 30 ਰੁਪਏ ਦੀ, 450।
ਅੱਛਾ, ਇਹ ਪਰਚੀ ਹੈ ਜਿਹਦਾ ਉਹ ਕਹਿੰਦੇ ਤੇ ਵੀ 12 ਘੰਟੇ ਵਾਸਤੇ।
ਨਹੀਂ ਨਹੀਂ, ਉਹ ਆਪਣਾ ਅੱਗੇ ਹੈ ਜੀ। ਉਹ ਜਾਣੀ ਕਿ ਸਰਕਾਰੀ ਮਤਲਬ ਉੱਦਾਂ ਰੋਡ ਟੈਕਸ ਹੈ, ਉਹ ਟੋਲ ਟੈਕਸ ਹੈ ਜੀ ਉਹ।
ਹਾਂ, ਟੋਲ ਟੈਕਸ ਹੈ।
ਹਾਂ, ਉਹ ਅੱਗੇ ਆਉਣਾ। ਇਹ ਬਲਦੀ ਮਾਲ ਦਾ ਟੈਕਸ ਹੈ ਜੀ। ਜਿਹੜੀ ਇਹ ਟੱਪੇ ਨੇ, ਇਹ ਮਾਲ ਦਾ ਟੈਕਸ ਲੱਗਦਾ ਜੀ।
ਇਹ ਹਰ ਰੋਜ਼ ਦੇਣਾ ਪੈਂਦਾ?
ਇਹ ਜਾਣੀ ਸਾਨੂੰ ਨਹੀਂ ਲੱਗਦਾ ਹੈਗਾ, ਜਾਣੀ ਕਿ ਸਾਡਾ ਰੈਸਲ ਕੇ ਏਰੀਏ ਚ ਆਉਂਦਾ ਨਾ ਜੀ ਕ੍ਰੈਸ਼ਰ, ਤੇ ਸਾਨੂੰ ਪਰਚੀ ਨਹੀਂ ਲੱਗਦੀ ਹੈਗੀ।
ਹਾਂਜੀ। ਇਹ ਜਿਹਨਾਂ ਦਾ ਚ ਆਉਂਦਾ, ਸ਼ਾਰਜਾ ਚ ਆਉਂਦਾ, ਉਹਨਾਂ ਨੂੰ ਲੱਗਦਾ?
ਹਾਂ, ਜਿਹੜੇ ਸ਼ਹਿਰ 'ਚ ਜਾਂਦੇ ਜਾਂ ਫਜੀ ਦੇ ਏਰੀਏ 'ਚ ਆਉਂਦੇ, ਉਹ ਕ੍ਰੈਸ਼ਰਾਂ ਤੇ ਉਹ ਗੱਡੀਆਂ ਲੋਡ ਹੁੰਦੀਆਂ, ਉਹਨੂੰ ਪਰਚੀ ਲੱਗਦੀ ਜੀ ਇਹ ਬਲਦੀਆ ਦੀ।
ਹਾਂ। ਅੱਛਾ, ਹੁਣ ਹਰ ਰੋਜ਼ ਦੇ ਕੇ ਲੰਘਣਾ ਪੈਣਾ 400 ਦੀ?
ਤੇ ਹਾਂਜੀ, ਹਾਂ, ਦੇ ਕੇ ਲੰਘਣਾ ਪੈਣਾ। ਤੇ ਸਾਨੂੰ ਨਹੀਂ ਲੱਗਦੀ, ਸਾਡਾ ਰੈਸਲ ਕੇ ਏਰੀਏ ਚ ਆਉਂਦਾ ਜਿਹੜਾ ਕ੍ਰੈਸ਼ਰ ਦੀ ਜਗ੍ਹਾ ਹੈ ਨਾ, ਉਹ ਰੈਸਲ ਕੇ ਜਗ੍ਹਾ ਹੈ ਸਾਡੀ, ਤੇ ਸਾਨੂੰ ਨਹੀਂ ਮਤਲਬ ਪਰਚੀ ਪਈ।
ਹਾਂਜੀ। ਅੱਛਾ, ਤੁਹਾਡਾ ਜਿਹੜਾ ਕ੍ਰੈਸ਼ਰ ਆ ਉਹ ਰੈਸਲ ਖੇਮੇ 'ਚ ਆ ਜਾਂਦਾ ਹੈ ਨਾ?
ਹਾਂ, ਰੈਸਲ ਕੇ ਦੇ ਏਰੀਆ ਆਪਣਾ ਰਹਿੰਦੇ ਮਸਾਫੀ ਚ।
ਓਕੇ, ਤੁਸੀਂ ਰਹਿੰਦੇ ਮਸਾਫੀ 'ਚ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਇਹ ਫਾਇਦਾ ਵੀ ਮੈਂ ਜਾਣੀ ਹਿਮਾਚਲ ਹੈ, ਤੁਹਾਡਾ ਪਿੰਡ ਜਿਹੜਾ ਹੈ ਉਹ ਲਾ ਲਓ ਬਹਿਲੂਆਂ ਹੈ ਤੇ ਤੁਹਾਡਾ ਕ੍ਰੈਸ਼ਰ ਮਜਾਰੀ 'ਚ ਹੈ।
ਹਾਂਜੀ, ਹਾਂਜੀ, ਬਸ।
ਵਾਹ, ਆਹ ਹਿਸਾਬ ਕੀਤਾ ਵਾ ਇਹਨਾਂ ਨੇ, ਉਹ ਦੂਜੀ ਸਟੇਟ 'ਚ ਆ ਗਿਆ। ਆਹ ਇੱਕ ਟੋਲ ਟੈਕਸ ਹੈ ਬਾਈ ਇੱਥੇ ਦਾ। ਇਹ ਕਿਹੜੇ ਕਿਹੜਾ ਬਾਰਡਰ ਤੇ ਲੱਗ ਜਾਂਦਾ ਵੀਰੇ, ਇਹ ਕਿਹੜੇ ਕਿਹੜੇ ਸ਼ਹਿਰ ਨੂੰ?
ਇਹ ਟੋਲ ਟੈਕਸ ਦਹਿਦ ਦਾ ਜੀ।
ਦਹਿਦ ਦਾ?
ਹਾਂਜੀ, ਦਹਿਦ ਦਾ। ਇਹ ਕ੍ਰੈਸ਼ਰਾਂ ਤੋਂ ਜਦੋਂ ਗੱਡੀਆਂ ਆਉਂਦੀਆਂ, ਦਹਿਦ ਦਾ ਟੋਲ ਕਟਾਓ। 12 ਘੰਟੇ ਟਾਈਮ ਹੁੰਦਾ ਜੀ ਇਹਦਾ। ਜਦੋਂ ਮਸਾਫੀ ਓਵਰ ਕ੍ਰੈਸ਼ਰਾਂ ਤੇ ਆਉਂਦੀ ਨਾ ਗੱਡੀਆਂ।
ਓਕੇ।
ਰਾਸ ਅਲ ਖੈਮੇ ਦੇ ਉੱਪਰ ਨੂੰ ਜਾਂਦੀਆਂ ਜੀ।
ਠੀਕ ਹੈ, ਦਹਿਦ ਦਾ ਆਹ ਟੋਲ ਹੈ ਤੇ ਜਿਹੜੀਆਂ ਫਜੀਰੇ ਵਾਲੇ ਪਾਸਿਓਂ ਗੱਡੀਆਂ ਆਉਂਦੀਆਂ, ਨਾਲੇ ਮਸਾਫੀ ਵਾਲੇ ਪਾਸਿਓਂ ਲੱਦ ਕੇ, ਉਹਨਾਂ ਨੂੰ ਇੱਥੇ ਪਰਚੀ ਕਟਾਣੀ ਪੈਂਦੀ ਹੈ। ਉਹਨਾਂ ਨੂੰ ਪਰਚੀ ਕਟਾਉਣੀ ਪੈਂਦੀ ਹੈ। ਕਿੰਨੇ ਦੀ ਹੈ? 400 ਬਾਈ?
ਹਾਂ, 420 ਰੁਪਏ ਦੀ।
420 ਰੁਪਏ ਦੀ ਪਰਚੀ ਕਟਾ ਕੇ ਫਿਰ ਇਹ 12 ਘੰਟੇ ਵਾਸਤੇ ਵੈਲਿਡ ਆ ਤੇ 12 ਘੰਟੇ 'ਚ ਜਿੰਨੇ ਇਹਦੇ ਗੇੜੇ ਲੱਗਦੇ ਆ ਉਹ ਲਾ ਸਕਦੇ ਆ। ਇੱਕ ਵਾਰ ਪਰਚੀ ਕਟਾਣੀ ਪੈਣੀ ਆ, 12 ਘੰਟੇ ਦੀ ਹੈ। ਤੇ ਜਿਨ੍ਹਾਂ ਨੇ ਆਹ ਟੋਲ, ਚਲੋ ਕਮਾਈ ਕਰਨ ਲਈ ਆਇਆ ਹਰ ਬੰਦਾ, ਜਿਨ੍ਹਾਂ ਨੇ ਆਹ ਟੋਲ ਚੋਂ ਬਚਾਉਣਾ ਹੁੰਦਾ ਹੈ ਕਿ ਮਤਲਬ ਕਿ ਬਾਰ-ਬਾਰ ਟੋਲ ਨਾ ਲੱਗੇ, ਤਾਂ ਉਹ ਕੋਸ਼ਿਸ਼ ਕਰਦਾ ਹੁੰਦਾ ਕਿ 12 ਘੰਟੇ ਜਿੰਨੇ ਵੱਧ ਤੋਂ ਵੱਧ ਗੇੜੇ ਲੱਗੇ। ਹੁਣ ਜਿਵੇਂ ਵੀਰੇ ਹੋਣੀ ਦੱਸਦੇ ਆ, ਇਹ ਦੋ ਗੇੜੇ ਜਿਹੜੇ ਆ ਉਹ 12 ਘੰਟੇ 'ਚ ਆਹ ਟੋਲ ਤੋਂ ਆਰ ਪਾਰ ਕਰ ਜਾਂਦੇ ਆ। ਤੇ ਬਹੁਤੇ ਜਿਹੜੇ ਲੋਕਲ ਚੱਲਦੇ ਆ, ਉਹ ਕੋਈ ਤਿੰਨ ਗੇੜੇ, ਕੋਈ ਚਾਰ ਗੇੜੇ ਵੀ ਕੱਢ ਦਿੰਦਾ ਹੈ, ਕਿਉਂਕਿ ਨਹੀਂ ਦੁਬਾਰਾ ਜਿਹੜਾ ਉਹ ਟੋਲ ਦੇਣਾ ਪੈਣਾ। 420, 420 ਨੂੰ 23 ਨਾਲ ਗੁਣਾ ਕਰ ਲਓ ਕਿ ਇੰਨੀ ਪਰਚੀ ਹੋਈ ਹੈ ਬਈ 12 ਘੰਟਿਆਂ ਦੀ ਆਹ ਪਾਰ ਕਰਨ ਦੀ। ਇਹ ਵੀ ਕੰਮ ਹੈਗਾ ਤੇ ਇਹਦੇ ਕਰਕੇ ਜਿਹੜਾ ਥੋੜ੍ਹਾ ਬਹੁਤ ਭੱਜ ਦੌੜ ਵੀ ਲਾ ਲੈਂਦੇ, ਜ਼ੋਰ ਵੀ ਲਾ ਲੈਂਦੇ ਆ। ਅਰਬ ਚ ਆਏ ਹੋਈਏ ਤੇ ਰੰਬਲਾਂ 'ਚ ਨਾ ਘੁੰਮੀਏ। ਆਹ ਆਲੇ ਦੁਆਲੇ ਸਾਰੀ ਰੰਬਲ, ਰੰਬਲ ਦੇ ਨਾਲ ਕੀਤੀ ਵਾੜ। ਇਹ ਵਾੜ ਤਾਂ ਹੈ ਵੀ ਇੱਧਰ ਨੈਸ਼ਨਲ ਹਾਈਵੇ ਆ, ਹਾਈਵੇ ਕਾਹਨੂੰ, ਮਤਲਬ ਕਿ ਮੇਨ ਹੀ ਹਾਈਵੇ ਇਹਨਾਂ ਦਾ, ਨੈਸ਼ਨਲ ਹਾਈਵੇ ਦਾ ਕੀ ਹੈ ਵੀ ਇੱਥੇ ਕੋਈ ਜਾਨਵਰ ਚਰਦੇ ਚੁਰਦੇ ਉੱਤੇ ਨਾ ਆ ਜਾਣ, ਊਂਠ ਆਂਠ। ਤੇ ਆਹ ਚਾਰੋਂ ਤਰਫ ਜੇ ਦੇਖਿਆ ਜਾਵੇ ਤਾਂ ਸੜਕਾਂ, ਰੰਬਲ ਤੇ ਅਲ ਦਹਿਦ ਰੋਡ ਇੰਟਰਚੇਂਜ ਨੰਬਰ 11 ਤੇ ਜਾਂਦੇ ਦੁਬਈ ਦੇ ਰਾਹਾਂ ਦੇ ਉੱਤੇ। ਆਹ ਦੇਖਿਓ, ਇੱਕ ਦੁਬਈ ਦਾ ਚੌਂਕ ਆ ਆਹ, ਇਹਨੂੰ ਰਾਊਂਡ ਅਬਾਊਟ ਵੀ ਕਹਿੰਦੇ ਆ, ਪਰ ਹਰਿਆਲੀ ਕਮਾਲ, ਕਿਆ ਨਜ਼ਾਰਾ ਹੈ ਯਾਰ। ਆਹ ਵਿਚਕਾਰ ਜਿਹੜਾ ਕਹਿ ਦਿੰਦੇ ਆ, ਉੱਥੇ ਵੀ ਫੁੱਲ ਲਾਏ ਆ ਇਹਨਾਂ ਨੇ। ਆਹ ਪਾਣੀ ਚੱਲੀ ਜਾਂਦਾ ਫੁਹਾਰੇ ਵਾਲਾ, ਪਾਈਪਾਂ ਲਾਈਆਂ ਹੋਈਆਂ, ਫੁਹਾਰੇ ਸਿਸਟਮ ਨਾਲ ਸਾਰਾ ਦਿਨ ਪਾਣੀ ਪਈ ਜਾਂਦਾ ਤੇ ਇਹਨਾਂ ਨੇ ਆਹ ਵੀ ਹਰਿਆ ਭਰਿਆ ਕਰਤਾ। ਦੁਬਈ ਦੀਆਂ ਸੜਕਾਂ ਦੀ ਆਹ ਇੱਕ ਗੱਲ ਦੇਖਣ ਵਾਲੀ ਹੈ ਕਿ ਛੇ ਛੇ ਜਿਹੜੀਆਂ ਗੱਡੀਆਂ ਇਕੱਠੀਆਂ ਲੰਘਾਉਂਦੇ ਆ।
ਪਰ ਇਹਨਾਂ ਦੇ ਰੂਲ ਵੀ ਤਗੜੇ ਆ ਬਈ। ਆਹ ਦੋ ਲਾਈਨਾਂ ਇੱਧਰ ਵਾਲੀਆਂ ਹੈ ਨਾ, ਇਹ ਟਰੱਕ ਵਾਲੀ ਲਾਈਨਾਂ ਨਾ, ਤਿੰਨ ਲਾਈਨਾਂ,
ਤਿੰਨ ਲਾਈਨਾਂ ਟਰੱਕ, ਤਿੰਨ ਕਾਰ ਦੇ, ਤਿੰਨ ਟਰੱਕਾਂ ਦੇ।
6 ਲਾਈਨਾਂ ਦੀ ਜਿਹੜੀ ਆ ਇਹਦੀ ਸੜਕ ਆ, ਤੇ ਆਹ ਤਿੰਨ ਲਾਈਨਾਂ ਜਿਹੜੀਆਂ ਉਹ ਟਰੱਕਾਂ ਵਾਲੇ ਦੀਆਂ। ਜੇ ਆਪਾਂ ਉੱਧਰ ਜਾਂਦੇ ਆ ਤਾਂ ਮਤਲਬ ਕਿ ਜੇ ਫਾਈਨ ਪੈਂਦਾ ਜੇ ਪੁਲਿਸ ਵਾਲਾ ਦੇਖ ਲਵੇ ਹਨਾ।
ਬਾਹਰ ਪਾਏ। ਹਾਂਜੀ ਹਾਂਜੀ।
ਪੁਲਿਸ ਵਾਲੇ ਨੂੰ ਕਹਿੰਦੇ ਆ ਸ਼ੁਰਤਾ, ਤੇ ਸ਼ੁਰਤੇ ਦਾ ਖੌਫ ਬੜਾ ਇੱਥੇ। ਤੇ ਆਹ ਤਿੰਨ ਲਾਈਨਾਂ ਜਿਹੜੀਆਂ ਨੇ ਉਹ ਟਰੱਕ ਵਾਲਿਆਂ ਦੀਆਂ ਲਾਈਨਾਂ ਨੇ, ਉੱਧਰ ਸਾਰੀਆਂ ਗੱਡੀਆਂ ਵਾਲੀਆਂ ਨੇ। ਤੇ ਗੱਡੀਆਂ ਉੱਧਰ ਇੱਧਰ ਵੀ ਆ ਸਕਦੀਆਂ, ਪਰ ਇਹ ਤਿੰਨ ਲਾਈਨਾਂ, ਟਰੱਕ ਉੱਧਰ ਨਹੀਂ ਜਾ ਸਕਦਾ। ਤੇ ਬਾਈ ਅਮਰੀਕ ਹੋਣੀ ਜਿਹੜੇ ਆ 2009 ਦੇ ਆਏ ਹੋਏ ਆ ਹਨਾ ਜੀ, 2009 ਦੇ, ਤਾਂ ਤਕਰੀਬਨ ਇਹਨਾਂ ਨੂੰ ਹੋ ਗਏ ਆ 25, 16 ਕੁ ਸਾਲ ਹੋ ਗਏ ਹਨਾ ਜੀ, 16ਵਾਂ ਸਾਲ ਲੱਗਿਆ।
ਹਾਂਜੀ ਹਾਂਜੀ। 16 ਸਾਲ ਲੱਗੇ ਬਾਈ।
ਤੇ ਬੜੇ ਇਹਨਾਂ ਦੇ ਜਿਹੜੇ ਤਜਰਬੇ ਆ, ਮਾੜੇ ਚੰਗੇ, ਇਸ ਦੇਸ਼ ਨੂੰ ਲੈ ਕੇ, ਇਸ ਮੁਲਕ ਨੂੰ ਲੈ ਕੇ, ਡਰਾਈਵਰੀ ਲਾਈਨ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਹਰ ਬੰਦਾ ਜਿਹੜਾ ਉਹ ਆਹ ਗੱਲ ਜ਼ਰੂਰ ਕਰਦਾ ਕਿ ਬਈ ਆਹ ਚੀਜ਼ ਸਾਡੇ ਸਾਹਮਣੇ ਬਣੀ ਆ, ਆਹ ਚੀਜ਼ ਸਾਡੇ ਸਾਹਮਣੇ ਬਣੀ ਹੈ, ਕਿਉਂਕਿ ਇਹਨਾਂ ਨੇ ਹਰ ਸਾਲ ਦੇ ਵਿੱਚ ਨਵੀਂ ਜਿਹੜੀ ਆ ਕੰਸਟਰਕਸ਼ਨ ਕਰ ਦਿੰਦੇ ਆ, ਤੇ ਹਰ ਸਾਲ ਬਾਅਦ ਨਵਾਂ ਬੰਦਾ ਜਿਹੜਾ ਉਹ ਇਹ ਗੱਲ ਆਖਣ ਜੋਗਾ ਹੋ ਜਾਂਦਾ ਕਿ ਬਈ ਆਹ ਚੀਜ਼ ਸਾਡੇ ਸਾਹਮਣੇ ਬਣੀ ਹੈ। ਇੱਦਾਂ ਹੀ ਆ ਬਈ। ਵੀਰੇ, ਤੁਹਾਡੇ ਆਹ ਰੋਡ ਪਰ ਸਪੀਡ ਲਿਮਿਟ ਕਿੰਨੀ ਹੁੰਦੀ ਹੈ?
ਸਪੀਡ ਲਿਮਟ ਹੈ ਬਾਈ 80 ਸਪੀਡ ਹੈ।
80 ਦੀ।
ਪੂਰਾ ਸਾਰਾ 80 ਦੀ ਸਪੀਡ ਹੈ ਇੱਥੇ ਬਸ।
ਠੀਕ ਹੈ। ਤੇ ਹੁਣ ਮੁਸਾਫੀ ਤੋਂ ਦੁਬਈ ਦਾ ਤੁਹਾਡਾ ਟੋਟਲ ਕਿੰਨਾ ਟਾਈਮ ਲੱਗਦਾ?
ਟੋਟਲ ਮਸਾਫੀ ਤੋਂ ਆਪਣਾ ਦੁਬਈ ਤੇ ਰਜ਼ਰਕੋਟ ਤੱਕ 2.25 ਘੰਟੇ ਲੱਗ ਜਾਂਦੇ ਜੀ।
ਠੀਕ ਹੈ। ਤੇ 2.25 ਘੰਟੇ 80 ਦੀ ਸਪੀਡ ਹੈ, 80 ਤੋਂ ਉੱਪਰ ਫਾਈਨ ਹੈ।
ਸਪੀਡ ਉਹ ਤਾਂ ਮਤਲਬ ਭਜਾ ਲੈਂਦੇ ਆਪ ਵੈਸੇ ਜਿੱਥੇ ਕੈਮਰਾ ਨਹੀਂ ਹੈ, ਲੇਕਿਨ ਸਪੀਡ ਉਹ ਤਾਂ ਲਿਮਟ ਹੀ 80 ਦੀ ਵੀ ਹੈ ਜੀ।
ਠੀਕ ਹੈ। ਆ ਜਿੱਦਾਂ ਹੁਣ 110 ਲਿਖਿਆ ਵਾ ਥੱਲੇ ਆਹ।
ਹਾਂ, ਇਹ ਆਪਣਾ ਕਾਰਾਂ ਦੀ ਹੈ ਜੀ।
ਓਕੇ, ਇਹ ਕਾਰਾਂ ਦੀ ਸਪੀਡ ਹੈ ਤੇ 80 ਦੇ ਉੱਪਰ ਜਿਹੜਾ ਉਹ ਮਿਨੀਮਮ ਸਪੀਡ ਲਿਮਿਟ ਆ 60 ਲਿਖਤਾ ਇੱਥੇ ਇਹਨਾਂ ਨੇ।
ਇਹ ਕਾਰਾਂ ਦੀ ਸਪੀਡ ਹੈ 110। ਹਾਂਜੀ।
ਤੇ ਆ ਟਰੱਕ ਜਾਂਦੇ ਆ, ਤੇ ਟਰੱਕਾਂ ਦੀ ਜਿਹੜੀ ਸਪੀਡ ਆ ਉਹ ਵੀ 80 ਦੇ ਕਰੀਬ ਹੀ ਰਹਿੰਦੀ ਹੈ, ਵੀ ਇਹ ਨਹੀਂ ਵੀ ਇਹ ਭਜਾ ਸਕਦੇ ਆ, ਜੇ ਭਜਾਣਗੇ ਤਾਂ ਮੁੜ ਕੇ ਜਿਹੜਾ ਉਹ ਮੁਖਲਪਾ ਇਹਨਾਂ ਦੇ ਖਾਤੇ 'ਚ ਸਵੇਰ ਨੂੰ ਆਇਆ ਪਿਆ ਲੈਂਦੇ। ਸਾਡੇ ਵਾਲਿਆਂ ਦੇ ਢਿੱਡ ਵਧਣ ਦਾ ਕਾਰਨ ਵੀ ਇੱਕ ਆਹੀ ਆ, ਜਿਹੜਾ ਬੰਦਾ ਅਰਬ ਤੋਂ ਜਾਂਦਾ ਜਾ ਕੇ ਕਹਿ ਦਿੰਦਾ ਕਿ ਬਈ ਮੇਰਾ ਢਿੱਡ ਵੱਧ ਗਿਆ, ਜਾਂ ਪਿੰਡ ਵਾਲੇ ਪੁੱਛਦੇ ਰਹਿੰਦੇ ਕਿ ਬਾਈ ਤੂੰ ਮੋਟਾ ਹੋ ਗਿਆ ਆ ਗਿਆ। ਆਹ ਕਾਰਨ ਹੈ ਕਿ ਇਹਨਾਂ ਨੇ ਇੱਥੇ ਬੈਠੇ ਰਹਿਣਾ, ਗੱਡੀ ਚਲਾਉਣੀ ਹੈ, ਏਸੀ 'ਚ ਰਹਿਣਾ, ਤੇ ਰੰਗ ਜਿਹੜੇ ਆ ਉਹ ਚਿੱਟੇ ਹੋ ਜਾਂਦੇ ਹਨ। ਇਹ ਵਾਹ, ਕਿਉਂਕਿ ਸਾਰਾ ਦਿਨ ਤਾਂ ਇਹਨਾਂ ਨੇ ਏਸੀ ਰਹਿਣਾ, ਤੇ ਜਿਹੜੇ ਬੰਦੇ 24 ਘੰਟੇ ਗੱਡੀ ਚਲਾਉਂਦੇ ਆ, ਉਹ 24 ਘੰਟੇ ਗੱਡੀ ਚੱਲਦੀ ਹੈ ਤਾਂ 24 ਘੰਟੇ ਏਸੀ ਚੱਲਦਾ ਹੈ, ਉਹ ਇੱਕ ਮਿੰਟ ਵੀ ਏਸੀ ਜਿਹੜਾ ਉਹ ਬੰਦ ਨਹੀਂ ਕਰਦੇ। ਗੱਡੀ ਖੜੀ ਆ, ਪਾਰਕ ਕੀਤੀ ਹੈ, ਜੋ ਵੀ ਹੈ, ਤਾਂ ਵੀ ਏਸੀ ਚੱਲਦਾ ਹੀ ਰਹਿੰਦਾ ਹੈ। ਤੇ ਢਿੱਡ ਢੁੱਡ ਵਧਣ ਦਾ ਕਾਰਨ ਜਿਹੜੇ ਰੰਗ ਗੋਰੇ ਹੋ ਕੇ ਆ ਜਾਂਦੇ ਆ, ਤਾਂ ਮੁੜ ਕੇ ਜਾ ਕੇ ਫਿਰ ਪਿੰਡ ਜਾ ਕੇ ਘਰ ਦੇ ਕਹਿੰਦੇ ਆ ਵੀ ਭਾਈ ਮੱਕੀ ਵੱਢ, ਕਣਕ ਵੱਢ, ਫਿਰ ਉਹ ਤਾਂ ਨਹੀਂ ਹੁੰਦਾ ਕੰਮ, ਕਿਉਂਕਿ ਜਿਹੜਾ ਇੱਥੇ ਹੈ ਉਹ ਇਹਨਾਂ ਦੇ ਆਹ ਹਾਲਾਤ ਬਣਾਤੇ ਏਸੀ ਨੇ, 24 ਘੰਟੇ ਏਸੀ 'ਚ ਰਹਿੰਦੇ ਆ। ਦੁਬਈ ਸਫਾਰੀ ਪਾਰਕ, ਕੁਝ ਦਿਨ ਪਹਿਲਾਂ ਇਹਦੇ ਅੰਦਰ ਵੀ ਗੇੜੇ ਦਿੱਤੇ ਆ, ਚੰਗਾ ਦੇਖਣ ਲਾਇਕ ਜਗ੍ਹਾ।
ਆਹ ਸਾਰਾ ਜਿਹੜਾ ਬਗਲ ਮਾਰਿਆ ਉਹ ਹਰਿਆਲੀ ਵਾਲਾ, ਇਹ ਸਾਰਾ ਦੁਬਈ ਸਫਾਰੀ ਪਾਰਕ ਆ। ਤੇ ਹੁਣ ਆਪਾਂ ਪੁੱਜ ਚੱਲੇ ਆ ਆਪਣੇ ਇੰਟਰਨੈਸ਼ਨਲ ਸਿਟੀ ਵੱਲ, ਆਪਣੇ ਘਰ ਵੱਲ। ਸਾਰਾ ਘੁੰਮ ਘੁਮਾ ਕੇ ਆ ਗਏ ਆ ਆਪਾਂ ਫੇਰ ਉਸੇ ਜਗ੍ਹਾ ਦੇ ਉੱਤੇ ਜਿੱਥੋਂ ਆਪਾਂ ਚੱਲੇ ਸੀ। ਇੱਥੇ ਆਪਣੀ ਰਿਹਾਇਸ਼ ਆ। ਅੱਗੇ ਦੇਖਦੇ ਆ ਕਿਹੜਾ ਲੈਣ ਆਇਆ। ਤੇ ਆਹ ਆਪਣਾ ਟਿਕਾਣਾ ਹੈ ਤੇ ਆਹ ਜਿਹੜੀ ਬਾਲਕਨੀ ਆ, ਇੱਥੋਂ ਖੜ ਕੇ ਜਿਹੜੀ ਆ ਸਵੇਰ ਦੀ ਸ਼ੁਰੂਆਤ ਹੁੰਦੀ ਆ ਤੇ ਦਿਖਦੀਆਂ ਗੱਡੀਆਂ ਚੱਲਦੀਆਂ। ਸਤਿ ਸ੍ਰੀ ਅਕਾਲ, ਮਿਲਦੇ ਆ। ਧੰਨਵਾਦ ਭਾਜੀ ਤੁਹਾਡਾ। ਓਕੇ। ਅੱਜ ਦਾ ਸਫ਼ਰ ਆਪਣਾ ਆਹ ਟਰੱਕ 'ਚ ਸੀਗਾ, ਰੈਨੋਲਟ ਟਰੱਕ, ਲੱਦਿਆ ਪਿਆ ਕ੍ਰੈਸ਼ਰ ਦਾ ਮਾਲ ਤੇ ਦੁਬਈ ਲਾਹਣਾ ਇਹਨਾਂ ਨੇ। ਚੰਗਾ ਬਈ ਪਿੰਡ ਬਹਿਲੂਆਂ ਵਾਲਿਓ, ਧੰਨਵਾਦ ਤੁਹਾਡਾ, ਪਿੰਡ ਢਾਇਆਂ ਵਾਲਿਆਂ ਦਾ, ਸਾਰਿਆਂ ਦਾ, ਜਿੰਨੇ ਭਰਾ ਮਿਲੇ। ਤੇ ਹੁਣ ਆਪਾਂ ਜਾਵਾਂਗੇ ਇੱਧਰ ਨੂੰ।
ਤਾਂ ਤੈਨੂੰ ਮੁੰਡਾ ਦੱਸ ਦੂੰਗਾ, ਗੱਡੀ ਲਈ ਉਹਨਾਂ ਦੀ।
ਘੁੰਮ ਘੁਮਾ ਕੇ ਸਾਰੇ ਅਬੂ ਧਾਬੀ, ਰਾਸ ਅਲ ਖੈਮਾ, ਖੋਰਫੱਕਾਨ, ਮਸਾਫੀ, ਸ਼ਾਰਜਾ ਤੇ ਮੁੜ ਦੁਬਾਰਾ ਆਪਾਂ ਪੁੱਜ ਗਏ ਆਂ ਮਾਨ ਸਾਹਿਬ ਕੋਲ। ਨਾਲ ਬੈਠਾ ਲਵਲੀ ਮਾਨ। ਇੱਥੇ ਆ ਕੇ ਰੂਹ ਹੋਰ ਖੁਸ਼ ਹੋ ਜਾਂਦੀ ਜਦ ਇਹਨਾਂ ਨੂੰ ਦੇਖ ਲੈਂਦੇ। ਤੇ ਫੇਰ ਉਹੀ ਡੇਰੇ ਤੇ ਜਿੱਥੋਂ ਸ਼ੁਰੂਆਤ ਕੀਤੀ ਸੀ ਅਰਬ ਦੇ ਸਫ਼ਰ ਦੀ, ਤੇ ਉੱਥੇ ਪੁੱਜ ਗਏ ਆਂ ਦੁਬਾਰਾ। ਤੇ ਇੱਥੇ ਆ ਕੇ ਇਹਨਾਂ ਨੂੰ ਮਿਲ ਕੇ ਉੱਦੇ ਰੂਹ ਖੁਸ਼ ਹੋ ਜਾਂਦੀ ਹੈ। ਹੋਰ ਲਵਲੀ ਬਾਈ, ਕਿੱਦਾਂ ਰਿਹਾ?
ਬਸ ਜੀ, ਵਧੀਆ, ਠੀਕ ਠਾਕ।
ਠੀਕ ਠਾਕ ਹੈ?
ਮਜ਼ੇ ਮਜ਼ੇ, ਵਾਹਿਗੁਰੂ ਕਿਰਪਾ।
ਨਜ਼ਾਰੇ ਲੈ ਰਹੇ ਤੁਸੀਂ।
ਪੂਰੇ ਪੂਰੇ।
ਤੇ ਮੁੜ ਕੇ ਬਸ ਪੁੱਜ ਗਏ ਆਂ ਦੁਬਈ। ਹੁਣ ਦੁਬਈ ਦੇ ਗੇੜੇ ਲਾਵਾਂਗੇ ਫੇਰ ਇਹਨਾਂ ਨਾਲ ਹੀ ਆ। ਹੁਣ ਬਸ ਜਿਹੜੇ ਅਗਲੇ ਦਿਨ ਆ ਸਾਰੇ ਇਹਦੇ ਨਾਲ ਹੀ ਆ।